ਪੁਰਾਣਾ ਰੈਸਲਰ ਬਣਿਆ ਲੈਪਟਾਪ ਤੇ ਮੋਬਾਇਲ ਚੋਰ। ਡਾਕਟਰਾਂ ਦੇ ਕਰਦਾ ਸੀ ਲੈਪਟਾਪ ਚੋਰੀ, ਪੁਲਿਸ ਦੇ ਚੜ੍ਹਿਆ ਅੜਿੱਕੇ। ਪਟਿਆਲਾ ਸ਼ਹਿਰ ਦੇ ਰਜਿੰਦਰਾ ਹਸਪਤਾਲ ਦੇ ਮੈਡੀਕਲ ਕਾਲਜ ਵਿੱਚੋਂ ਆਏ ਦਿਨ ਬੱਚਿਆਂ ਦੇ ਲੈਪਟਾਪ ਅਤੇ ਮੋਬਾਇਲ ਫੋਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿ ਇਸ ਵਿੱਚ ਹੋਸਟਲ ਦੇ ਵਾਰਡਨ ਕਰਮੀਰ ਚੰਦ ਵਾਰਡਨ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਕਿ ਜਿਸ ਉੱਪਰ ਪੁਲਿਸ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਤਾਂ ਇੱਕ ਵਿਅਕਤੀ, ਜੋ ਕਿ ਪਹਿਲਾਂ ਰੈਸਲਰ ਰਹਿ ਚੁੱਕਿਆ ਹੈ, ਚਰਨ ਕਮਲ ਨਾਮਕ ਵਿਅਕਤੀ ਨੂੰ ਪੁਲਿਸ ਵੱਲੋਂ ਤਫਤੀਸ਼ ਦੌਰਾਨ ਗ੍ਰਿਫਤਾਰ ਕੀਤਾ ਗਿਆ। ਇਸ ਕੋਲੋਂ ਛੇ ਲੈਪਟਾਪ ਬਰਾਮਦ ਹੋਏ ਨੇ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਵਨ ਸੰਜੀਵ ਸਿੰਗਲਾ ਨੇ ਦੱਸਿਆ ਕਿ ਸਾਡੇ ਕੋਲ ਇਤਲਾਹ ਪਹੁੰਚੀ ਸੀ ਕਿ ਪਟਿਆਲਾ ਦੇ ਸਰਕਾਰੀ ਰਾਜਿੰਦਰਾ ਹਸਪਤਾਲ ਦੇ ਮੈਡੀਕਲ ਕਾਲਜ ਵਾਲੇ ਹੋਸਟਲ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਆਏ ਦਿਨ ਲੈਪਟਾਪ ਅਤੇ ਮੋਬਾਈਲ ਚੋਰੀ ਹੋ ਰਹੇ ਨੇ। ਲਗਾਤਾਰ ਵੱਧ ਰਹੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਹੋਸਟਲ ਦੇ ਵਾਰਡਨ ਕਸ਼ਮੀਰ ਚੰਦ ਵੱਲੋਂ ਸਾਡੇ ਕੋਲ ਦਰਖਾਸਤ ਦਿੱਤੀ ਗਈ। ਇਸ ਤੋਂ ਬਾਅਦ ਇੰਸਪੈਕਟਰ ਸਿਵਲ ਲਾਈਨ ਅਤੇ ਥਾਣਾ ਇੰਚਾਰਜ ਆਫੀਸਰ ਕਲੋਨੀ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਗਈ। ਉਸ ਵਿੱਚ ਇਸ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਹੈ ਅਤੇ ਇਸ ਦਾ ਰਿਮਾਂਡ ਹਾਸਲ ਕਰਨ ਵਿੱਚ ਪੁਲਿਸ ਕਾਮਯਾਬ ਹੋਈ ਹੈ। ਹੁਣ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਇਸ ਸਾਰੇ ਕੰਮ ਵਿੱਚ ਇਹ ਇਕੱਲਾ ਸੀ ਜਾਂ ਫਿਰ ਇਸ ਦਾ ਕੋਈ ਹੋਰ ਸਾਥ ਦੇ ਰਿਹਾ ਹੈ। ਇੱਥੇ ਹੀ ਇਹ ਵੀ ਦੱਸਿਆ ਹੈ ਕਿ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਐਨਡੀਪੀਐਸ ਦਾ ਮਾਮਲਾ ਦਰਜ ਹੈ। ਦੇਖੋ ਪੂਰੀ ਖਬਰ।
ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ, ਐਸਪੀ ਸਿਟੀ ਸਰਫਰਾਜ਼ ਆਲਮ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਨੂੰ ਉਸ ਵਕਤ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਇੱਕ ਚਰਨ ਕਮਲ ਨਾਂ ਦੇ ਦੋਸ਼ੀ ਨੂੰ ਪੁਲਿਸ ਨੇ ਕਾਬੂ ਕੀਤਾ। ਰਜਿੰਦਰਾ ਹਸਪਤਾਲ ਮੈਡੀਕਲ ਕਾਲਜ ਦੇ ਵਿੱਚੋਂ ਲਗਾਤਾਰ ਬੱਚਿਆਂ ਦੇ ਲੈਪਟਾਪ, ਮੋਬਾਈਲਸ ਚੋਰੀ ਹੋ ਰਹੇ ਸੀ, ਜਿਸ ਤੇ ਕਸ਼ਮੀਰ ਚੰਦ ਵਾਰਡਨ ਜੀ ਨੇ ਸਾਡੇ ਪਾਸ ਇਤਲਾਹ ਦੇ ਕੇ ਮਿਤੀ ਨੌ ਚਾਰ ਚੌਵੀ ਨੂੰ ਮੁਕੱਦਮਾ ਨੰਬਰ ਬਵੰਜਾ ਅੰਡਰ ਸੈਕਸ਼ਨ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਆਈਪੀਸੀ ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕਰਾਇਆ ਸੀ, ਜਿਸ ਦੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਇੰਸਪੈਕਟਰ ਐਸਐਚਓ ਸਿਵਲ ਲਾਈਨ ਔਰ ਇੰਚਾਰਜ ਅਫਸਰ ਕਲੋਨੀ ਏਐਸਆਈ ਇੰਦਰਜੀਤ ਨੇ ਆਪਣੀ ਟੀਮ ਦੇ ਨਾਲ ਮੁਸਤੈਦੀ ਨਾਲ ਦੋਸ਼ੀ ਚਰਨ ਕਮਲ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਪਾਸੋਂ ਛੇ ਲੈਪਟਾਪ ਜੋ ਹੈ ਬਰਾਮਦ ਕੀਤੇ ਗਏ ਨੇ ਤੇ ਦੋਸ਼ੀ ਪਾਸੋਂ ਹੋਰ ਪੁੱਛਗਿੱਛ ਜਾਰੀ।
ਸਰ, ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂਜੀ, ਪਹਿਲਾਂ ਵੀ ਇਹਦੇ ਖਿਲਾਫ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਬਾਕੀ ਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਰਿਮਾਂਡ ਲਿਆ ਇਹਦਾ ਤੇ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ।
ਕੋਈ ਰੈਸਲਰ ਹੈ ਜੀ ਕਹਿੰਦੇ?
ਇਹ ਪਹਿਲਾਂ ਰੈਸਲਰ ਰਿਹਾ ਜੀ, ਅਹ ਕਰਦਾ ਰਿਹਾ ਰੈਸਲਰ, ਬਾਕੀ ਜ਼ਿਆਦਾ ਡੂੰਘਾਈ ਨਾਲ ਨਹੀਂ ਸਾਨੂੰ ਦੱਸਿਆ ਨੇ ਸਾਨੂੰ।
ਅੰਦਰ ਵੜ ਕੇ ਕਰਦੇ ਚੋਰੀ?
ਹਾਂਜੀ, ਉਹ ਜਦੋਂ ਲਿਖਾਇਆ ਉਹਨਾਂ ਹੀ ਕਿ ਸਾਡੇ ਚੋਰੀ ਹੋ ਰਹੀ ਹੈ ਇੱਥੇ ਲਗਾਤਾਰ, ਇੱਥੋਂ ਲੋਕਲ ਸਿਟੀ 'ਚ ਵੀ ਆਪਣੇ ਕੀਤੀ ਹੈ ਸਰ।
ਸਰ, ਇਹ ਵੇਚਦਾ ਸੀਗਾ ਕਿ ਕੀ ਕਰਦਾ ਸੀ?
ਹਾਂਜੀ, ਅੱਗੇ ਵੇਚਦਾ ਹੀ ਸੀਗਾ ਜੀ ਇਹ। ਉਹ ਕਰ ਰਿਹਾ ਤਫਤੀਸ਼ ਅਸੀਂ, ਅਹ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਚੱਲ ਰਿਹਾ।
ਕੋਈ ਨਸ਼ਾ ਵਗੈਰਾ ਕਰਦਾ ਸੀ?
ਹਾਂਜੀ, ਨਸ਼ੇ ਵੀ ਕਰਦਾ ਥੋੜ੍ਹੇ। ਛੇ ਬਰਾਮਦ ਹੋਏ, ਲੈਪਟਾਪ ਬਰਾਮਦ ਹੋ ਗਏ। ਬਾਕੀ ਹੋਰ ਤਫਤੀਸ਼ ਜਾਰੀ ਹੈ, ਹੋਰ ਵੀ ਉਮੀਦ ਹੈ ਸਾਨੂੰ ਇਹਦੇ ਨਾਲ ਹੋਰ ਵੀ ਹੋ ਸਕਦਾ ਸਾਥੀ ਹੋਣ ਇਹਦੇ, ਉਹ ਵੀ ਚੱਲ ਰਿਹਾ ਸਰ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।